ਇਹ ਪਰਿਵਾਰ ਦਾ ਬੜਾ ਚਿੰਤਾ ਦਾ ਵਿਸ਼ਾ ਹੈ ਕਿ 10 ਤਰੀਕ ਤੋਂ ਸਰਦਾਰ ਲਖਵਿੰਦਰ ਸਿੰਘ ਜੀ ਪਿੰਡ ਹਰਸ਼ਾ ਛੀਨਾ ਤੋਂ ਗਾਇਬ ਹੋਏ ਆ ਤੇ ਅੱਜ 6 ਦਿਨ ਪੂਰੇ ਹੋ ਗਏ ਆ ਔਰ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈ। ਤੁਸੀਂ ਆਪ ਇਹ ਗੱਲ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੋਈ ਵੀ ਜੀ ਗਵਾਚੇ ਤੇ ਉਹਦਾ ਪਤਾ ਨਾ ਲੱਗੇ ਕਿ ਕੀ ਗੱਲਬਾਤ ਹੈ, ਇਹ ਪਰਿਵਾਰ ਲਈ ਕੀ ਸਾਰੇ ਪਿੰਡ ਵਾਸਤੇ ਬੜਾ ਚਿੰਤਾ ਦਾ ਵਿਸ਼ਾ। ਸੋ ਅੱਜ ਮੈਂ ਆਇਆ ਭੈਣ ਜੀ ਦੇ ਨਾਲ ਗੱਲਬਾਤ ਕਰਨ ਲਈ, ਸਮਝਣ ਵਾਸਤੇ, ਬਾਕੀ ਨਗਰ ਵਾਲਿਆਂ ਨੂੰ, ਪਰਿਵਾਰ ਦੇ ਸੱਜਣਾਂ ਨੂੰ ਮਿਲਿਆ। ਕੱਲ੍ਹ ਇਸ ਮੁੱਦੇ ਤੇ ਬੜੇ ਵਿਸਥਾਰਪੂਰਵਕ ਸਾਰੀ ਗੱਲ ਅਸੀਂ ਪ੍ਰੈਸ ਅੱਗੇ ਕਰਾਂਗੇ ਔਰ ਸਾਡਾ ਮਕਸਦ ਬੜਾ ਇੱਕੋ ਸਪਸ਼ਟ ਹੈ ਕਿ ਸਰਦਾਰ ਲਖਵਿੰਦਰ ਸਿੰਘ ਜੀ ਪਰਿਵਾਰ ਕੋਲ ਵਾਪਸ ਆਉਣ, ਉਹਨਾਂ ਨੂੰ ਲੱਭਣਾ, ਵਾਪਸ ਪਰਿਵਾਰ ਕੋਲ ਲਿਆਉਣਾ, ਇਹ ਸਾਡਾ ਮੁੱਖ ਮਕਸਦ ਹੈ। ਇਸ ਲਈ ਅੱਜ ਸਿਰਫ ਤੇ ਸਿਰਫ ਮੇਰੀ ਤਾਂ ਅਪੀਲ ਹੋਊਗੀ ਸਭ ਨੂੰ ਕਿ ਭਾਈ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੀ, ਜਿਨ੍ਹਾਂ ਦੀ ਫੋਟੋ ਵੈਸੇ ਤਾਂ ਜਿਹੜੇ ਉਹਨਾਂ ਨੂੰ ਜਾਣਦੇ ਆ ਪਤਾ ਹੀ ਆ, ਮਗਰ ਉਹਨਾਂ ਦੀ ਫੋਟੋ ਇੱਕ ਜ਼ਰੂਰ ਮੈਂ ਸ਼ੇਅਰ ਕਰੂੰਗਾ ਤੇ ਅਪੀਲ ਕਰੂੰਗਾ ਕਿ ਭਾਜੀ ਨੂੰ ਜਿੱਥੇ ਵੀ ਕਿਸੇ ਨੇ ਕੋਈ ਵੇਖਿਆ, ਉਹਦੀ ਇਤਲਾਹ ਜ਼ਰੂਰ ਸਾਨੂੰ ਕਰ ਦੇਣ, ਮੈਨੂੰ ਕਰ ਦੇਣ, ਸਰਦਾਰ ਲੋਪੋਕੇ ਸਾਹਿਬ ਨੂੰ ਕਰ ਦੇਣ, ਰਾਣਾ ਜੀ ਨੂੰ ਕਰ ਦੇਣ, ਸਾਡੇ ਐਸਜੀਪੀਸੀ ਦੇ ਮੈਂਬਰ ਨੇ ਭਿੱਟੇਵਿੰਡ ਸਾਹਿਬ, ਲਦੇਹ ਸਾਹਿਬ ਜਾਂ ਪਰਿਵਾਰ ਦੇ ਜੀ, ਕਿਉਂਕਿ ਸਾਡੀ ਪਹਿਲਾ ਫਰਜ਼ ਬਣਦਾ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੀ ਅਪੀਲ ਪਾਉਣਾ ਕਿ ਉਹ ਨਹੀਂ ਪਰਿਵਾਰ ਕੋਲ ਵਾਪਸ ਆਏ ਆ, 6 ਦਿਨ ਬੀਤ ਗਏ ਆ। ਜੇ ਕਿਸੇ ਦੇ ਕੋਲ ਕੋਈ ਖਬਰ ਹੈ ਤਾਂ ਸਾਨੂੰ ਜ਼ਰੂਰ ਇਤਲਾਹ ਕਰਨ।